ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਟਰੈਕਟਰ ਦਾ ਹੋ ਗਿਆ ਆਪਣੇ ਕੰਮ, ਮੈਂ ਚੱਲ ਗਿਆ ਸੀ ਅਨੰਦਪੁਰ ਸਾਹਿਬ ਤੇ ਕੰਮ ਇਹਦਾ ਹੋ ਗਿਆ ਸਾਰਾ। ਇਹ ਤਿੰਨ ਹਿੱਸੇ ਹੋਏ ਸੀ, ਵਿੱਚ ਮੈਂ ਕਲਿੱਪਾਂ ਐਡ ਕਰੂੰਗਾ ਤੇ ਚੈੱਕ ਕਰ ਲਿਓ ਤੁਸੀਂ। ਤੇ ਇੱਕ ਇੱਥੋਂ ਹੋਇਆ ਹਿੱਸਾ, ਇੱਕ ਇੱਥੋਂ ਹੋਇਆ ਸੀ, ਤੇ ਆਹ ਹਿੱਸਾ ਵੱਖਰਾ ਹੀ, ਅਗਲਾ ਵੱਖਰਾ ਕੀਤਾ, ਪਿਛਲਾ ਢਾਂਚੇ ਦਾ ਵੱਖਰਾ ਸੀ। ਤੇ ਤੇਲ ਤੂਲ ਤੇ ਇਹਦਾ ਨਿਕਲਿਆ ਸੀ ਪੂਰਾ ਹੀ। ਤੇ ਇਹਦੇ ਸੀਲ ਲੀਕ ਕਰਦੀ ਸੀ, ਆਪਣਾ ਜਿਹੜਾ ਤੇਲ ਆ ਪਿੱਛੋਂ ਪਿਛਲੇ ਹਿੱਸੇ ਦਾ ਗੇਅਰ 'ਤੇ ਆਉਂਦਾ ਸੀ, ਇੱਥੋਂ ਆਪਾਂ ਗੇਅਰ ਵਾਲਾ ਤੇਲ ਆਉਂਦਾ ਸੀ ਇਹਦੇ ਆਪਣੇ ਕਲੱਚ ਪਲੇਟ ਦੇ ਵਿੱਚ। ਤੇ ਉਹਦਾ ਹੁਣ ਸਾਈਜ਼ ਕਰਾਇਆ, ਵਿੱਚ ਜਿਹੜੀ ਆਪਣੀ ਸ਼ਾਫਟ ਹੁੰਦੀ ਆ ਪਿੱਤਲ ਦਾ ਸਾਈਜ਼ ਕਰਾ ਕੇ ਪਾਇਆ ਐਤਕੀ, ਉਹਦਾ ਸਾਈਜ਼ ਦਾ ਨੁਕਸ ਸੀ। ਤੇ ਬਾਕੀ ਕਲੱਚ ਪਲੇਟ ਤੇ ਓਕੇ, ਥੋੜ੍ਹੀ ਜਿਹੀ ਸੈਟਿੰਗ ਹੋਣ ਵਾਲੀ ਫਿੰਗਰਾਂ ਦੀ ਕੀਤੀ ਆ। ਤੇ ਕਲੱਚ ਵੀ ਥੋੜ੍ਹਾ ਜਿਹਾ ਰਵਾਂ ਹੋ ਗਿਆ ਵਾ। ਬਾਕੀ ਇੱਕ ਵਾਰ ਇਹਨੂੰ ਵੇਖਦੇ ਆ ਚਲਾ ਕੇ ਕੀ ਦੱਸਦਾ ਵਾ ਤੇ ਵਿਖਾਉਣੇ ਇਹਦੀ ਵੀ ਪਰਫਾਰਮੈਂਸ। ਡੈ ਟਰੈਕਟਰ ਦਾ ਕੰਮ ਕਰਾਉਣ ਤੇ ਸਮਾਨ ਸਮੂਨ ਇਹਦਾ ਕੱਲ੍ਹ ਲੈਣ ਦਾ ਹੈ ਸਾਰਾ, ਤੇ ਅੱਜ ਹੁਣ ਫਿਟਿੰਗ ਕਰਦੇ ਆ ਇਹਦੀ। ਜਿਹੜੇ ਤਿੰਨ ਹਿੱਸੇ ਕੀਤੇ, ਇਹਦਾ ਕੰਮ ਵਾਹਵਾ ਸੀ। ਇੱਧਰੋਂ ਵੀ ਆਪਣਾ ਜਿਹੜਾ ਪੀਟੀਓ ਵਾਲਾ ਹੁੰਦਾ ਬੈਰਿੰਗ, ਉਹ ਵੀ ਟੁੱਟਾ ਸੀ ਤੇ ਉਹ ਵੀ ਨਵਾਂ ਪੈਣਾ ਵਾ। ਤੇ ਇੱਧਰੋਂ ਆ ਵੀ ਚਲੋ ਓਕੇ, ਸਾਰਾ ਤੇਲ ਤੂਲ ਇੱਕ ਰਾਂ ਕੱਢਿਆ ਸਾਰਾ ਵਿੱਚੋਂ ਇਹਦਾ ਹੁਣ। ਤੇ ਕਲੱਚ ਪਲੇਟ ਦੀ ਵੀ ਥੋੜ੍ਹੀ ਸੈਟਿੰਗ ਹੋਣ ਵਾਲੀ, ਇਹ ਵੀ ਕਰਾਵਾਂਗੇ, ਫਿੰਗਰਾਂ ਦੀ ਹੋਣੀ, ਥੋੜ੍ਹਾ ਕਲੱਚ ਭਾਰਾ ਵਾ। ਤੇ ਇੱਧਰੋਂ ਵੀ ਤੇਲ ਲੀਕ ਹੁੰਦਾ ਸੀ ਵਿਚਲੇ ਪਾਸਿਓਂ, ਤੇ ਉਹਦਾ ਵੀ ਸਾਈਜ਼ ਕਰਾਇਆ, ਪੀਟੀਓ ਦਾ ਵੀ ਵਿਖਾਉਣੇ ਤੁਹਾਨੂੰ। ਤੇ ਇੱਕ ਆਪਣਾ ਹੈਡ ਦੇ ਇੱਥੇ ਜੈਨ ਪੈਣ ਵਾਲਾ ਸੀ, ਇਹ ਪਾਉਣਾ ਇੱਕ। ਤੇ ਬਾਕੀ ਰੇਡੀਏਟਰ ਕਰਾਂਗੇ ਸਾਫ਼, ਉਹ ਤੇ ਬਲਾਕ ਖੋਲ੍ਹ ਕੇ ਹੋ ਜਾਣਾ ਵਾ। ਤੇ ਆਪਣਾ ਸਮਾਨ ਇੱਧਰੋਂ ਆਹ ਪੀਟੀਓ ਦਾ ਸਾਈਜ਼ ਹੋਣ ਵਾਲਾ ਸੀ, ਇਹ ਕਰਾ ਕੇ ਲਿਆਂਦਾ ਵਾ। ਤੇ ਬਾਕੀ ਨਿੱਕਾ ਮੋਟਾ ਸਮਾਨ ਹੈ ਸਾਰਾ। ਇੱਕ ਆਰਮੀ ਡੋਲ ਦੀਆਂ ਸੀਲਾਂ ਪੈਣ ਵਾਲੀਆਂ ਇਹ ਪਈਆਂ ਵਾ, ਇਹ ਵੀ ਥੋੜ੍ਹਾ ਜਿਹਾ ਆਪਣਾ ਤੇਲ ਮਾਰਦਾ ਬਾਹਰ ਨੂੰ। ਤੇ ਇਹ ਪੈਕ ਪੂਕ ਕਰਕੇ ਰੱਖਿਆ ਆਰਮੀ ਡੋਲ, ਕਿਉਂਕਿ ਇਹਦੇ ਵਿੱਚ ਤੇਲ ਜਿਹਾ ਹੁੰਦਾ, ਉਹਦੇ ਕਰਕੇ ਫਿਰ। ਆ ਇੱਧਰ ਆਪਣਾ ਆਰਮੀ ਡੋਲ ਆ ਤੇ ਇਹਦੀ ਵੀ ਸੀਲ ਜੀ ਪੈਣ ਵਾਲੀ ਸੀ। ਬਾਕੀ ਆ ਨਿੱਕਾ ਮੋਟਾ ਸਮਾਨ ਜਿਹੜਾ ਬੈਰਿੰਗ ਬੂਰਿੰਗ ਜੇ ਉਹ ਆ। ਤੇ ਇੱਧਰ ਆਪਣੇ ਜਿਹੜੇ ਜੈਨ ਜੂਨ ਪੈਣੇ ਆ, ਆਹ ਹੈੱਡ ਦਾ ਇੱਕ ਤੇ ਆਹ ਹਿੱਸੇ ਦੇ ਦੋਵੇਂ, ਇੱਕ ਕੱਟ ਕੇ ਪੈਣਾ ਤੇ ਇੱਕ ਨਾਲ ਬਣਿਆ ਹੀ ਆ ਪੂਰਾ ਨਾੜਾ ਸਮੇਤ ਹੀ। ਟੈਂਕੀ ਟੂੰਕੀ ਆ ਖੁੱਲੀ ਪਈ ਇਹਦੀ ਪੂਰੀ। ਬਾਕੀ ਕਲੱਚ ਪਲੇਟ ਤੇ ਪੂਰੀ ਓਕੇ ਸੀ, ਇਹਦੇ ਸੈਟਿੰਗ ਸ਼ੂਟਿੰਗ ਮਾੜੀ ਮੋਟੀ ਹੋਣ ਵਾਲੀ ਆ। ਇੰਨੀ ਕੁ ਪਲੇ ਆਪਾਂ ਵਿੱਚ ਰੱਖਦੇ ਹੁੰਦੇ ਆ, ਕਲੱਚ ਘੱਟ ਘਸਦਾ, ਜੇ ਜ਼ਿਆਦਾ ਇਹ ਰੱਖੀਏ ਫਿਰ ਔਖਾ ਹੋ ਜਾਂਦਾ।
ਕਲੱਚ ਬਾਕੀ ਹੋ ਗਿਆ ਓਕੇ, ਹੱਥ ਨਾਲ ਨੱਪਿਆ ਜਾਂਦਾ, ਅੱਗੇ ਨੱਪਿਆ ਨਹੀਂ ਜਾਂਦਾ। ਤੇ ਕੰਮ ਧੰਦਾ ਇਹਦਾ ਨਿਬੜ ਗਿਆ। ਹੁਣ ਇਹਦੀ ਲਾਉਣ ਨੇ ਸ਼ੋਅ ਲਾ ਦੇਣੀ ਆਪਾਂ, ਕਿਉਂਕਿ season ਸ਼ੁਰੂ ਹੋਣ ਵਾਲਾ ਗਾ, ਰੀਪਰ ਦਾ ਵੀ ਕੰਮ ਹੋਣ ਵਾਲਾ, ਉਹ ਵੀ ਹੁਣ ਕਰਦੇ ਆ। ਤੇ ਸ਼ੋਅ ਦਾ ਆਪਾਂ ਖੋਲਤੀ, ਇਹ ਵਿਖਾਉਣਾ ਤੁਹਾਨੂੰ। ਇੱਕ ਇਹਦਾ ਹੈੱਡ ਦਾ ਪਾਇਆ ਆਪਾਂ ਜੈਨ, ਇਹ ਵੀ ਨਵਾਂ ਪਿਆ ਇੱਧਰੋਂ, ਇਹ ਵੀ ਤੇਲ ਲੀਕ ਕਰਦਾ ਆ, ਵੇਖ ਸਕਦੇ ਤੁਸੀਂ। ਤੇ ਇੱਕ ਇੱਥੋਂ ਆ ਸਲੈਂਸਰ ਦਾ ਜੈਨ ਪੈਨਲ ਆ, ਇਹ ਨਵਾਂ ਲਿਆ ਕੇ ਪਾਉਣੇ ਹੁਣ। ਤੇ ਸਲੈਂਸਰ ਆਪਾਂ ਕਰਤਾ ਓਰੀਜਨਲ ਫਿੱਟ। ਤੇ ਬਾਕੀ ਭੱਜਦਾ ਤੁਸੀਂ ਵੇਖਿਆ ਹੀ ਆ। ਬਾਕੀ ਇਹਦੀ ਹੁਣ ਟੈਸਟਿੰਗ ਕਰਦੇ ਆ ਇੱਕ ਵਾਰ ਸਾਰੀ ਬ੍ਰੇਕਾਂ ਬਰੂਕਾਂ ਦੀ ਸਾਰੀ। ਕੰਮ ਧੰਦਾ ਇਹਦਾ ਹੋ ਗਿਆ, ਅਗਲਾ ਧੋਣ ਵਾਲਾ ਟਰੈਕਟਰ ਹੁਣ ਧੋਣੇ ਆ। ਬਾਕੀ ਰੀਪਰ ਦਾ ਕੰਮ ਕਰਵਾਉਣ ਜਾਣਾ ਕੱਲ੍ਹ ਜਾਂ ਪਰਸੋਂ ਨੂੰ ਜਾਵਾਂਗੇ। ਤੇ ਆਇਲ ਕਲੀਨਰ ਖੋਲ੍ਹਤਾ ਇਹਦਾ, ਤੇ ਆਹ ਦੂਜਾ ਸਮਾਨ ਜਿਹੜਾ ਹੁਣ season ਵਾਸਤੇ। ਤੇ ਦੂਜਾ ਇਹ ਤੁਹਾਨੂੰ ਵਿਖਾਉਣਾ ਵਾ ਜਿਹੜਾ ਸ਼ੋਅ ਸ਼ਾ ਕਾਲੀ ਹੋਈ ਵਿੱਚੋਂ ਸਾਰਾ ਉਹਦੇ ਜੈਨ ਦੇ ਕਰਕੇ। ਆਹ ਆਪਾਂ ਸ਼ੋਅ ਧੋਣੀ ਆ, ਇਹਨੂੰ ਧੋ ਕੇ ਸਾਂਭ ਦੇਣਾ ਹੁਣ। ਤੇ ਇਹਦੇ ਕਾਲੋਂ ਜੰਮੀ ਵਿੱਚ ਜੈਨ ਲੀਕ ਕਰਕੇ, ਇੱਧਰ ਦੇਖੋ ਪੂਰੀ ਕਾਲੀ ਹੋਈ ਥੱਲਿਓਂ। ਤੇ ਇਹਨੂੰ ਧੋਣੇ ਹੁਣ ਸ਼ੋਅ ਨੂੰ, ਧੋ ਕੇ ਸਾਂਭ ਦਿੰਦੇ ਇਹਨੂੰ, ਤੇ ਉਹ ਦੂਜੀ ਕੱਸਦੇ ਆ। ਉਤਲਾ ਢਾਂਚਾ ਰਹਿਣ ਦੇਣਾ, ਕਿਉਂਕਿ ਸਰਵਿਸ ਕਰਕੇ ਫਿਰ ਉਹ ਪੱਤਰਾ ਬਾਹਰ ਕੱਸ ਦਾਂਗੇ। ਤੇ ਬਾਕੀ ਜਾਲੀ ਦੇ ਏਅਰ ਕਲੀਨਰ ਆਪਾਂ ਕੱਸ ਦੇਣੇ ਆ। ਇਹਦਾ ਫਿਲਟਰ, ਇਹਦੇ ਫਿਲਟਰ ਸ਼ਾਇਦ ਖਰਾਬ ਹੋਇਆ ਇਹਦਾ ਵਿਚਲਾ, ਉਹ ਬਦਲ ਦਾਂਗੇ। ਤੇ ਬਣੇ ਰਹੋ ਵੀਡੀਓ ਨਾਲ, ਵਿਖਾਉਣਾ ਤੁਹਾਨੂੰ ਕੱਸ ਕੇ। ਲਓ ਜੀ, ਰੇਡੀਏਟਰ ਲੱਗੇ ਕਰਨ ਸਾਫ਼ ਹੁਣ ਇੱਕ ਕਰ ਦਿੰਦੇ, ਬੜੇ ਚਿਰ ਦਾ ਕੀਤਾ ਵਾ। ਤੇ ਆਹ ਖੋਲ੍ਹਣ ਲੱਗੇ ਆਪਾਂ ਪੈਪ, ਉਹ ਦੂਜੇ ਬੰਨੇ ਨਾੜੇ ਟੁੱਟ ਗਿਆ ਜਿਹਦੇ ਤੇ ਪਾਣੀ ਨਿਕਲਦਾ ਵਾ, ਇਹ ਟੁੱਟ ਗਿਆ ਸਾਰਾ, ਖੁੱਲ੍ਹਦਾ ਨਹੀਂ ਹੁਣ। ਤੇ ਤਾਂ ਕਰਕੇ ਫਿਰ ਆਹ ਪੈਪ ਖੋਲ੍ਹ ਕੇ ਕਰ ਲੈਣਾ ਆਪਾਂ ਸਾਫ਼। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਇੱਧਰ ਦੇਖੋ ਕੀ ਹਾਲ ਬਣਿਆ ਵਿੱਚੋਂ। ਇਹਨੂੰ ਹੁਣ ਕਰਾਂ ਕਰਦੇ ਸਾਫ਼ ਸਾਰੇ ਨੂੰ, ਬਹੁਤ ਬੁਰਾ ਹਾਲ ਹੋਇਆ ਵਿੱਚੋਂ ਰੇਡੀਏਟਰ ਦਾ। ਆਹ ਤੁਸੀਂ ਵੇਖ ਸਕਦੇ ਜੀ, ਪੂਰੀ ਰਾਖ ਜੰਮੀ ਵਿੱਚ। ਤੇ ਪਾਣੀ ਪਾਤਾ ਸੀ ਪਿੱਛੋਂ, ਕੂਲੈਂਟ ਨਹੀਂ ਪਾਇਆ, ਤਾਂ ਕਰਕੇ ਹੋ ਗਿਆ ਖਰਾਬ। ਇਹਨੂੰ ਹੁਣ ਇੱਕ ਕਰਦੇ ਸਾਫ਼ ਐ ਚੰਗੀ ਤਰ੍ਹਾਂ, ਫੇਰ ਵੇਖਦੇ ਹਾਂ ਗਾੜੀ ਦਾ। ਲਓ ਜੀ, ਪਾਣੀ ਮਾਰਿਆ ਰੇਡੀਏਟਰ ਦੇ ਵਿੱਚ, ਤੇ ਆਹ ਵੇਖੋ ਕੀ ਹਾਲ ਬਣਿਆ ਥੱਲੇ, ਬਹੁਤ ਗੰਦ ਨਿਕਲਿਆ ਵਿੱਚੋਂ। ਤੇ ਇਹਨੂੰ ਕਰਦੇ ਹਾਂ ਇੱਕ ਵਾਰ ਫੇਰ ਸਾਫ਼।
ਉੱਥੇ ਛੱਡਣ ਲੱਗਿਆ ਦੱਸ ਦੀ।
ਸ਼ਰਬਤ ਆ।
ਆ ਇਸ ਤਰ੍ਹਾਂ ਨਿਕਲਦਾ ਜੇ ਗੰਦ। ਹੁਣ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਬੰਦ ਕਰਕੇ ਤੇ ਭਰ ਕੇ ਫੇਰ ਕੱਢਦੇ ਆ ਪਾਣੀ। ਲਓ ਜੀ, ਰੇਡੀਏਟਰ ਕਰਤਾ ਏ ਸਾਫ਼ ਤੇ ਹੁਣ ਕੱਸਣ ਦੇ ਏਅਰ ਕਲੀਨਰ। ਆ ਕੱਸਦਾ ਵਾ ਇਹ ਆਪਣਾ ਓਰੀਜਨਲ ਨਾਲ ਤੇ ਆ ਸੁੱਕਾ ਵਾ, ਆ ਗਿੱਲਾ। ਤੇ ਇਹਦੇ ਹੁਣ ਪੈਪ ਪੂਪ ਪਾਉਣੇ ਇੱਕ ਤਰ੍ਹਾਂ। ਇਹਦੇ ਵਿੱਚ ਪੈਪ ਇੱਕ ਪੈਣਾ ਇੱਥੋਂ ਢੱਕ ਕੇ ਦੂਜੇ ਬੰਨੇ ਨੂੰ, ਹਵਾ ਵਾਲਾ ਇੱਥੋਂ ਸਾਹ ਦੇ ਨਾਲ ਇੱਥੇ, ਤੇ ਆਹ ਪੈਪ ਇੱਥੇ ਕੱਸਿਆ ਜਾਣਾ ਸੁੱਕੇ ਵਾਲਾ। ਬਣੇ ਰਹੋ ਵੀਡੀਓ ਨਾਲ, ਵਿਖਾਉਣਾ ਤੁਹਾਨੂੰ ਅੱਗੇ। ਲਓ ਜੀ, ਆਹ ਪੈਪ ਪਾਤਾ ਵਾ, ਇਹਦੇ ਵਿੱਚ ਸਪਰਿੰਗ ਆ, ਇਹਦੇ ਕਰਕੇ ਲਿਫਦਾ ਨਹੀਂ ਆ। ਇਸ ਤਰ੍ਹਾਂ ਇਹਦੇ ਵਿੱਚ ਆਪਣੇ ਹੁਣ ਲੱਗੇ ਇਹਨੂੰ ਵੀ ਚਾੜਨ ਪੈਪ ਨੂੰ ਆ ਦੂਜੇ ਏਅਰ ਕਲੀਨਰ ਗਿੱਲੇ ਦੇ, ਫਿਰ ਉੱਤੇ ਇਹਦੇ ਲਾਟੂ ਜਿਹੇ ਕੱਸ ਦਾਂਗੇ ਆਪਣੇ ਸ਼ੀਸ਼ੇ। ਤੇ ਆ ਪਿੱਛੋਂ ਓਕੇ, ਇੱਥੋਂ ਟਰੈਕਟਰ ਹੁੰਦਾ ਬੰਦ, ਸਾਹ ਹੁੰਦਾ ਗੁੰਮ ਟਰੈਕਟਰ ਦਾ। ਲਓ ਜੀ, ਇਹਦੇ ਏਅਰ ਕਲੀਨਰ ਤੇ ਜਾਲੀ ਕੱਸਤੀ ਆ। ਹੁਣ ਨਿਆਂਦਾ ਨਿਆਂਦਾ ਲਾਉਣੇ ਆ ਤੇ ਸ਼ੋਅ ਆਪਾਂ ਕੱਸਾਂਗੇ ਬਾਅਦ 'ਚ ਸਰਵਿਸ ਕਰਕੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਰੀਪਰ ਦਾ ਵੀ ਆਪਾਂ ਕੱਲ੍ਹ ਨੂੰ ਕੰਮ ਕਰਾਉਣ ਜਾਣਾ ਵਾ ਤੇ ਉਹਦਾ ਵੀ ਤੁਹਾਨੂੰ ਦੱਸੂ ਕਿਹੜਾ ਕਿਹੜਾ ਕਰਾ ਕੇ ਲਿਆਂਦਾ ਕੰਮ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਜੇ ਚੈਨਲ ਤੇ ਆਏ ਜੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।